ਪੰਜਾਬ ਵਿੱਚ ਕਈ ਵਾਰ ਲੋਕ ਫਾੜ ਮਾਰਨ ਲਈ ਕਹਿ ਦਿੰਦੇ ਹਨ ਕਿ ਮੈਂ ਤਾਂ ਕਿਸੇ ਟੁੰਡੇ ਲਾਟ ਦੀ ਪਰਵਾਹ ਨਹੀਂ ਕਰਦਾ। ਜੰਗਨਾਮੇ ਵਿੱਚ ਸ਼ਾਹ ਮੁਹੰਮਦ ਫਿਰੋਜ਼ ਸ਼ਾਹ ਦੀ ਲੜਾਈ ਦਾ ਵਰਣਨ ਕਰਦੇ ਸਮੇਂ ਟੁੰਡੇ ਲਾਟ ਬਾਰੇ ਲਿਖਿਆ ਮਿਲਦਾ ਹੈ: ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ। ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ, ਫੇਰ ਦਿੱਤੇ ਨੀ ਲੱਕ ਢੰਡੋਰਿਆਂ ਦੇ। ਸ਼ਾਹ ਮੁਹੰਮਦਾ ਰੰਡ ਬਿਠਾਏ ਲੰਦਨ, ਸਿੰਘ ਜਾਨ ਲੈਂਦੇ ਨਾਲ ਜ਼ੋਰਿਆਂ ਦੇ। ਤੇ ਅਲੀਵਾਲ ਦੀ ਜੰਗ ਦੇ ਦੌਰਾਨ ਵੀ ਟੁੰਡੇ ਲਾਟ ਦਾ ਵਰਣਨ ਕਰਦਾ ਹੈ ਕਿ 60 ਕੋਹਾਂ ਦਾ ਪੰਧ ਸੀ ਲੁਧਿਆਣਾ, ਰਾਤੋਂ ਰਾਤ ਕੀਤੀ ਟੁੰਡੇ ਦੌੜ ਮੀਆਂ। ਉਹ ਵੀ ਲੁੱਟਿਆ ਲਾਟ ਨੇ ਆਣ ਡੇਰਾ, ਸਭ ਖੋਹ ਕੇ ਕੀਤੀਆਂ ਚੌੜ ਮੀਆਂ। ਇਹ Tunda Laat ਸੀ ਭਾਰਤ ਦਾ ਛੇਵਾਂ ਗਵਰਨਰ ਜਨਰਲ ਅਤੇ ਸਪੇਨ, ਨੈਪੋਲੀਅਨ, ਕ੍ਰੀਮੀਆ ਅਤੇ ਐਂਗਲੋ ਸਿੱਖ ਯੁੱਧਾਂ ਦੇ ਜੇਤੂ field marshal Sir Henry Hardinge. Waterloo ਦੀ ਜੰਗ ਸਮੇਂ ਨੈਪੋਲੀਅਨ ਦੀ ਖਾਸ ਅੰਗ ਰੱਖਿਅਕ ਫੌਜ ਨਾਲ ਲੜਦੇ ਸਮੇਂ ਉਸ ਦਾ ਖੱਬਾ ਹੱਥ ਵੱਢਿਆ ਗਿਆ ਸੀ, ਭਾਵ ਉਹ ਟੁੰਡਾ ਹੋ ਗਿਆ ਸੀ। ਪਹਿਲੀ ਐਂਗਲੋ ਸਿੱਖ ਜੰਗ ਵਿੱਚ ਖਾਲਸਾ ਫੌਜ ਨੂੰ ਹਰਾਉਣ ਕਾਰਨ ਪੰਜਾਬੀ ਉਸ ਨੂੰ ਨਫ਼ਰਤ ਕਾਰਨ ਜਾਂ ਮਜ਼ਾਕ ਉਡਾਉਣ ਖਾਤਰ Tunda Laat ਕਹਿਣ ਲੱਗ ਪਏ। ਭਾਰਤ ਵਿੱਚ ਗਵਰਨਰ ਜਨਰਲ ਨੂੰ ਲਾਟ ਸਾਹਿਬ ਕਿਹਾ ਜਾਂਦਾ ਸੀ, ਜੋ ਇੰਗਲਿਸ਼ ਸ਼ਬਦ ਲਾਰਡ ਦਾ ਹੀ ਵਿਗੜਿਆ ਹੋਇਆ ਰੂਪ ਹੈ। 1844 ਵਿੱਚ ਉਸ ਨੂੰ ਲਾਰਡ ਐਡਨਬਰੋ ਤੋਂ ਬਾਅਦ ਭਾਰਤ ਦਾ ਗਵਰਨਰ ਜਨਰਲ ਥਾਪ ਦਿੱਤਾ ਗਿਆ। ਉਹ ਆਪਣੇ ਦੇਸ਼ ਪ੍ਰਤੀ ਇੰਨਾ ਵਫ਼ਾਦਾਰ ਸੀ ਕਿ ਪਹਿਲੀ ਐਂਗਲੋ ਸਿੱਖ ਜੰਗ ਸਮੇਂ ਉਸ ਨੇ ਗਵਰਨਰ ਜਨਰਲ ਹੁੰਦਿਆਂ ਹੋਇਆਂ ਵੀ ਆਪਣੇ ਤੋਂ ਜੂਨੀਅਰ ਜਨਰਲ ਗਫ ਦੀ ਕਮਾਂਡ ਹੇਠ ਯੁੱਧ ਕੀਤਾ। 18 ਦਸੰਬਰ 1845 ਨੂੰ ਮੁੱਦਕੀ ਦੀ ਜੰਗ ਸਮੇਂ ਗਫ ਨੇ ਫੌਜ ਦੇ ਸੱਜੇ ਪਾਸੇ ਅਤੇ ਹਾਰਡਿੰਗ ਨੇ ਖੱਬੇ ਪਾਸੇ ਦੀ ਕਮਾਂਡ ਕੀਤੀ। ਜੰਗ ਖਤਮ ਹੋਣ ਤੋਂ ਬਾਅਦ ਉਸ ਨੇ 9 ਮਾਰਚ 1846 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ ਨਾਲ ਲਾਹੌਰ ਦੀ ਸੰਧੀ ਕਰਕੇ ਖਾਲਸਾ ਰਾਜ ਨੂੰ ਅਮਲੀ ਤੌਰ 'ਤੇ ਆਪਣੇ ਅਧੀਨ ਕਰ ਲਿਆ।
ਕਿਉਂਕਿ ਪੰਜਾਬੀ ਆਜ਼ਾਦੀ ਪਸੰਦ ਲੋਕ ਸਨ ਅਤੇ ਬਹਾਦਰ ਹੋਣ ਕਰਕੇ ਉਹਨਾਂ ਨੂੰ ਇਹ ਅਧੀਨਤਾ ਸਵੀਕਾਰ ਨਹੀਂ ਸੀ, ਜਿਸ ਕਰਕੇ ਉਹ ਨਫ਼ਰਤ ਅਤੇ ਮਜ਼ਾਕ ਰੂਪ ਵਿੱਚ ਇਹ ਗੱਲ ਕਹਿਣ ਲੱਗ ਪਏ ਕਿ ਸਾਨੂੰ ਟੁੰਡੇ ਲਾਟ ਦੀ ਪਰਵਾਹ ਨਹੀਂ ਹੈ। 1848 ਵਿੱਚ ਉਹ ਇੰਗਲੈਂਡ ਵਾਪਸ ਚਲਾ ਗਿਆ ਅਤੇ ਪੰਜਾਬ ਦੀ ਭਾਸ਼ਾ ਵਿੱਚ ਪ੍ਰਚਲਿਤ ਨਫ਼ਰਤ ਵਜੋਂ ਅਤੇ ਮਜ਼ਾਕ ਵਜੋਂ ਸ਼ਬਦ ਟੁੰਡੇ ਲਾਟ ਪ੍ਰਚਲਿਤ ਹੋ ਗਿਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਇਹ ਪੰਜਾਬੀ ਭਾਸ਼ਾ ਵਿੱਚ ਆਮ ਵਰਤਿਆ ਜਾਣ ਵਾਲਾ ਸ਼ਬਦ ਸੀ, ਮੈਨੂੰ ਕਿਸੇ ਟੁੰਡੇ ਲਾਟ ਦੀ ਪਰਵਾਹ ਨਹੀਂ। ਪਰ ਲੋਕ ਇਸ ਗੱਲ ਤੋਂ ਅਣਜਾਣ ਸਨ ਕਿ ਇਹ ਟੁੰਡੇ ਲਾਟ ਕੌਣ ਸੀ। ਇਹ ਸੀ ਭਾਰਤ ਦਾ ਛੇਵਾਂ Governor General Sir Henry Hardinge.